ਸਤਿ ਸ਼੍ਰੀ ਅਕਾਲ ਜੀ। ਇਸ ਟਾਈਮ ਅਸੀਂ ਮੌਜੂਦ ਆਂਗੇ ਘੱਗਰ ਦਰਿਆ ਦੇ ਉੱਪਰ, ਪਿੰਡ ਫੂਲਦ ਦੇ ਵਿੱਚ ਮੌਜੂਦ ਹਾਂ। ਤੁਸੀਂ ਦੇਖ ਸਕਦੇ ਹੋ ਕਿ ਮੀਂਹ ਦਾ ਮੌਸਮ ਹੈਗਾ। ਘੱਗਰ ਦਰਿਆ ਦਾ ਅਸੀਂ ਦੌਰਾ ਕਰਨ ਦੇ ਲਈ ਪਹੁੰਚੇ ਸੀ। ਕੀ ਹਾਲਾਤ ਨੇ ਘੱਗਰ ਦਰਿਆ ਦੇ, ਕਿਉਂਕਿ ਤੁਹਾਨੂੰ ਦੱਸ ਦਈਏ ਕਿ ਇਸ ਟਾਈਮ ਖਨੌਰੀ ਦੇ ਵਿੱਚ ਘੱਗਰ ਦਰਿਆ ਜਿਹੜਾ ਖਤਰੇ ਦੇ ਨਿਸ਼ਾਨ ਦੇ ਉੱਪਰ ਚੱਲ ਰਿਹਾ ਹੈਗਾ। 747 ਦੇ ਉੱਪਰ ਘੱਗਰ ਦਰਿਆ ਪਹੁੰਚ ਚੁੱਕਿਆ ਹੈਗਾ। 748 ਦੇ ਉੱਪਰ ਘੱਗਰ ਦਰਿਆ ਦੇ ਵਿੱਚ ਪੂਰਾ ਖਤਰਾ ਹੋ ਜਾਂਦਾ ਹੈਗਾ। ਬਰਸਾਤ ਦੇ ਮੌਸਮ ਦੇ ਵਿੱਚ ਅਸੀਂ ਘੱਗਰ ਦਰਿਆ ਇੱਥੇ ਫੂਲਦ ਤੋਂ ਲੈ ਕੇ ਮਕੋੜ ਤੱਕ ਹੀ ਪਹੁੰਚੇ ਸੀ। ਤੁਹਾਨੂੰ ਇੱਥੇ ਦੇ ਹਾਲਾਤ ਦਿਖਾਉਣੇ ਆਂਗੇ। ਤੁਸੀਂ ਇਹ ਤਸਵੀਰਾਂ ਦੇਖੋ ਕਿ ਸਰਕਾਰ ਦੇ ਵੱਲੋਂ ਜਿਹੜੀਆਂ ਉਹ ਨਾਕਾਮੀਆਂ ਨੇ, ਉਹ ਕਿਤੇ ਨਾ ਕਿਤੇ ਲੁਕੋਈਆਂ ਜਾ ਰਹੀਆਂ ਨੇ। ਜਿਹੜੇ ਕਿਨਾਰੇ ਦੇ ਉੱਪਰ ਅਸੀਂ ਮੌਜੂਦ ਹਾਂ ਤੇ ਇੱਥੋਂ ਦੇ ਜਿਹੜੇ ਕੰਮ ਕਰਦੇ ਵਰਕਰ ਨੇ, ਅਸੀਂ ਉਹਨਾਂ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਵਰਕਰਾਂ ਦਾ ਕਹਿਣਾ ਸੀ ਕਿ ਘੱਗਰ ਦਰਿਆ ਦੇ ਜਿਹੜੇ ਕਿਨਾਰੇ ਨੇ, ਉਹਨਾਂ ਤੋਂ ਮਿੱਟੀ ਜਿਹੜੀ ਹੌਲੀ ਹੌਲੀ ਉਹ ਖਿਸਕ ਰਹੀ ਹੈ। ਹਾਲਾਂਕਿ ਸਰਕਾਰ ਨੇ ਜਿਹੜੀਆਂ JCB ਮਸ਼ੀਨਾਂ ਜ਼ਰੂਰ ਦਿੱਤੀਆਂ ਹੋਈਆਂ ਨੇ, ਕਿਲੋ ਕਿਲੋਮੀਟਰ ਤੇ, 2-2 ਕਿਲੋਮੀਟਰ ਤੇ ਮਸ਼ੀਨਾਂ ਖੜੀਆਂ ਨੇ, ਪਰ ਉਹ ਮਸ਼ੀਨਾਂ ਵੀ ਇਹ ਅਜਿਹੇ ਮੀਂਹ ਦੇ ਵਿੱਚ ਕੋਈ ਕੰਮ ਜਿਹੜਾ ਉਹ ਨਹੀਂ ਕਰ ਸਕਦੀਆਂ ਹੈਗੀਆਂ। ਤੇ ਦੂਜੇ ਪਾਸੇ ਜੇ ਮੈਂ ਦੂਜੇ ਕਿਨਾਰੇ ਦੀ ਗੱਲ ਕਰਾਂ ਤਾਂ ਦੂਜੇ ਕਿਨਾਰੇ ਦੇ ਉੱਪਰ ਤਕਰੀਬਨ 8 ਤੋਂ 10 ਜਗ੍ਹਾ 1 ਕਿਲੋਮੀਟਰ ਦੇ ਵਿੱਚ ਅਜਿਹੀਆਂ ਦੇਖਣ ਨੂੰ ਮਿਲੀਆਂ ਕਿ ਜਿੱਥੇ ਮਿੱਟੀ ਖਿਸਕ ਰਹੀ ਹੈ, ਤੇ ਜਿਹੜੀ ਮਿੱਟੀ ਖਿਸਕ ਰਹੀ ਹੈ ਉੱਥੇ ਬਿਜਲੀ ਵਿਭਾਗ ਦੇ ਵੱਲੋਂ ਲਾਈਟਾਂ ਲਾਈਆਂ ਗਈਆਂ ਨੇ। ਲਾਈਟਾਂ ਦੇ ਨਾਲ ਉਸ ਜਗ੍ਹਾ ਦੇ ਉੱਪਰ ਨਿਗਾਹ ਰੱਖੀ ਜਾ ਰਹੀ ਹੈਗੀ ਤੇ ਨਾਲ ਘੱਗਰ ਦਰਿਆ ਦੇ ਜਿਹੜੇ ਉੱਥੇ ਬੰਨ੍ਹ ਨੇ, ਉਹਨਾਂ ਦੇ ਉੱਪਰ ਦਰਖਤ ਡੇਗ ਕੇ ਕਿਤੇ ਨਾ ਕਿਤੇ ਉਸ ਚੀਜ਼ ਨੂੰ ਲੁਕੋਇਆ ਜਾ ਰਿਹਾ ਹੈਗਾ ਕਿ ਲੋਕਾਂ ਦੇ ਸਾਹਮਣੇ ਨਾ ਆਵੇ ਕਿੰਨਾ ਜ਼ਿਆਦਾ ਪਾੜ ਪੈ ਰਿਹਾ ਹੈਗਾ, ਕਿੰਨਾ ਜ਼ਿਆਦਾ ਨੁਕਸਾਨ ਹੋਣ ਦਾ ਜਿਹੜਾ ਉਹ ਖਦਸ਼ਾ ਹੈਗਾ। ਸੋ ਇਸ ਤਰੀਕੇ ਨਾਲ ਜੇ ਇਸ ਵਾਰ ਵੀ ਘੱਗਰ ਦਰਿਆ ਦੇ ਉੱਤੇ ਪ੍ਰੋਪਰ ਤਰੀਕੇ ਨਾਲ ਸਰਕਾਰ ਨੇ ਕੋਈ ਕੰਮ ਕੀਤਾ ਹੁੰਦਾ, ਘੱਗਰ ਦਰਿਆ ਦੀ ਸਫਾਈ ਦੇ ਵੱਲ ਜਾਂ ਇਹਦੇ ਕਿਨਾਰਿਆਂ ਦੇ ਵੱਲ, ਜਿਹੜੇ ਬੰਨ੍ਹ ਨੇ ਪੁਰਾਣੇ, ਉਹਨਾਂ ਵੱਲ ਧਿਆਨ ਦਿੱਤਾ ਹੁੰਦਾ, ਤਾਂ ਸ਼ਾਇਦ 2023 ਵਾਲੀ ਸਥਿਤੀ ਦਾ ਡਰ ਲੋਕਾਂ ਦੇ ਮਨਾਂ ਦੇ ਵਿੱਚ ਨਾ ਬਣਦਾ। ਪਰ ਹੁਣ ਦੇਖਣਾ ਇਹ ਹੋਵੇਗਾ ਕਿ ਸਰਕਾਰ ਇਹ ਸਭ ਚੀਜ਼ਾਂ ਨੂੰ ਕੰਟਰੋਲ ਕਰ ਪਾਉਂਦੀ ਹੈ ਜਾਂ ਫਿਰ ਨਹੀਂ, ਜਾਂ ਫਿਰ 2023 ਦੇ ਵਾਂਗੂ ਲੋਕਾਂ ਨੂੰ ਉਸੇ ਹਾਲਾਤ ਤੇ ਜਿਹੜਾ ਉਹ ਛੱਡਿਆ ਜਾਊਗਾ। ਕਿਉਂਕਿ ਹੁਣ ਖਬਰ ਸਾਹਮਣੇ ਆਈ ਕਿ ਖਨੌਰੀ ਦੇ ਵਿੱਚੋਂ ਜਿਹੜਾ 10,000 ਕਿਊਸਕ ਪਾਣੀ ਛੱਡਿਆ ਜਾ ਰਿਹਾ ਹੈਗਾ, ਉੱਥੇ ਹੀ ਚਾਂਦਪੁਰਾ ਬੰਨ੍ਹ ਦੇ ਉੱਪਰ ਪੰਜਾਬ ਅਤੇ ਹਰਿਆਣਾ ਸਰਕਾਰ ਦੀ ਜਿਹੜੀ ਗਰਮਾ ਗਰਮੀ ਦੇਖਣ ਨੂੰ ਮਿਲੀ, ਕਿਉਂਕਿ ਇੱਕ ਪਾਸੇ DC Fatehabad ਪਹੁੰਚੇ ਸੀਗੇ, ਉਹਨਾਂ ਨੇ ਚਾਂਦਪੁਰਾ ਦੇ ਵਿੱਚ ਜਿਹੜਾ ਪੰਜਾਬ ਸਰਕਾਰ ਦੀ ਮਲਕੀਅਤ ਬੰਨ੍ਹ ਹੈ, ਉਹਨੂੰ ਉੱਥੇ ਪੱਕਾ ਕਰਦੇ ਹੋਏ, ਲੋਕਾਂ ਨੂੰ ਥੈਲੇ ਲਗਾਉਂਦੇ ਹੋਏ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਵਾਪਸ ਘਰਾਂ ਨੂੰ ਭੇਜਿਆ। ਉੱਥੇ ਹੀ ਬੁਢਲਾਡੇ ਦੇ MLA ਬੁੱਧ ਰਾਮ ਜੀ ਉੱਥੇ ਪਹੁੰਚੇ ਨੇਗੇ ਤੇ ਦੋਵੇਂ ਪਾਸੇ ਆਪਸੀ ਗੱਲਬਾਤ ਚੱਲ ਰਹੀ ਹੈ। ਹਰਿਆਣਾ ਦੇ DC ਦਾ ਸਿੱਧਾ ਆਮ ਲੋਕਾਂ ਨੂੰ ਇਹ ਕਹਿਣਾ ਸੀ ਕਿ ਜੇਕਰ ਤੁਸੀਂ ਇੱਥੇ ਥੈਲੇ ਲਾਉਣੋਂ ਨਹੀਂ ਹਟਦੇ, ਜੇ ਪਾਣੀ ਵੱਧਦਾ ਹੈਗਾ, ਤਾਂ ਮਜਬੂਰਨ ਹਰਿਆਣਾ ਸਰਕਾਰ ਨੂੰ ਇਹ ਬੰਨ੍ਹ ਪੰਜਾਬ ਦੇ ਮਾਨਸਾ ਜ਼ਿਲ੍ਹੇ ਦੇ ਵੱਲ ਤੋੜਨਾ ਪਊਗਾ। ਸੋ ਹਰ ਇੱਕ ਅਪਡੇਟ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਵੀਡੀਓ ਸ਼ੇਅਰ ਜ਼ਰੂਰ ਕਰਿਓ। ਘੱਗਰ ਦੀ ਹਰ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ।